ਨਹੀਂ ਇਹਦੇ ਨਾਲ ਅੜ ਸਕਦਾ।
ਉਹ ਚਾਚਾ ਤੈਨੂੰ ਵੀ ਪਤਾ ਚੀਜ਼ਾਂ ਦੇ ਹੁਣ ਪੈਸੇ
ਇੱਕ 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 ਹੀ ਬਹੁਤ ਆ, ਇੱਕ ਹੀ ਬਹੁਤ ਆ, ਇੱਕ ਹੀ ਬਹੁਤ ਆ।
ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ।
ਡਬਲ ਆਵਾਜ਼ ਆਉਂਦੀ ਬਾਅਦ ਚ।
ਹਾਂ, ਹੁਣ ਤੂੰ ਅੜੀ ਨਾ ਕਰ, ਘੱਟ ਜਾ।
ਨਹੀਂ ਆੜੀ ਨਹੀਂ ਕੀਤੀ ਯਾਰ। ਪੱਠ ਵੀ ਚੰਗੇ ਨੇ ਯਾਰ ਇਹ।
ਇੱਕੋ ਹੀ ਲਾ ਦੇ, ਕਿੰਨੇ ਦੀ ਬਸ?
ਇੱਧਰ ਤਾਜੂ ਤੋਂ ਪੱਠਾ ਆਇਆ ਨੇ, ਜਾ ਕੇ ਪੁੱਛ ਲਈ ਹੈਡੋ ਕੇ।
ਓ ਸਾਡੇ ਤਾਜੂ ਦੀ ਗੱਲ ਕੋਈ ਨਹੀਂ, ਤੂੰ ਇੱਕੋ ਹੀ ਦੱਸ ਕਿੰਨੇ ਦੇਣੀ ਆ?
ਹਾਂ, ਤੈਨੂੰ ਪਤਾ ਹੈ। ਮੈਂ ਲੈਣ ਦੇਣ ਗਿਆ, ਚਾਲੀ ਹਜ਼ਾਰ ਰੁਪਏ ਮੰਗਿਆ ਸੀ ਉਹਨੇ, ਪੈਂਤੀ ਦੀ ਦੇਵਾਂਗੇ।
ਨਾ ਨਾ, ਪੈਂਤੀ ਹਜ਼ਾਰ ਰੁਪਇਆ ਮੰਗਿਆ ਤੂੰ, ਗਲਤ ਨਹੀਂ।
ਪੈਂਤੀ ਮੈਂ ਕਿਹਾ, ਓਏ ਪਹਿਲੇ ਚਾਲੀ ਗਿਆ ਸੀ, ਮੈਂ ਕਿਹਾ ਲੈਣ ਦੇਣ ਪੈਂਤੀ ਦੀ ਦੇਵਾਂਗੇ।
ਵੀਹ ਦੀ ਦਵੇਂਗਾ?
ਲੈ ਤੈਨੂੰ ਵੀ ਪਤਾ ਇਹ
ਨਹੀਂ।
ਵੀਹ ਦੀ, ਵੀਹ ਦੀ
ਨਹੀਂ ਨਹੀਂ ਉਹ ਨਹੀਂ ਚਾਚਾ,
ਹੈ, ਵੀਹ ਹਜ਼ਾਰ ਦੀ
ਨਹੀਂ ਕੋਈ ਨਹੀਂ, ਛੱਡ ਦੇ ਮੇਰੇ ਕੋਲ ਬਣਦੀ ਨਹੀਂ ਇਹਨੇ, ਛੱਡ ਦੇ ਕੋਈ ਗੱਲ ਨਹੀਂ।
ਛੱਡ ਦੇ ਫਿਰ, ਛੱਡ ਛੱਡ ਦੇ, ਕੋਈ ਗੱਲ ਨਹੀਂ ਹੈ।
ਤੀਹ ਦੀ ਵੀ ਨਹੀਂ ਬਣਨੀ ਇਹ ਤਾਂ, ਤੀਹ ਦੀ ਵੀ ਨਹੀਂ ਬਣਨੀ। ਤੂੰ ਵੀਹ ਚ ਨਾ ਕਰੀ ਜਾਂਦਾ, ਇਹ ਤਾਂ ਤੀਹ ਦੀ ਵੀ ਨਹੀਂ ਬਣਨੀ। ਹੋਰ ਦੱਸ।
ਕੋਈ ਹਜ਼ਾਰ ਪੰਜ ਸੌ ਦੇਖ ਲੈ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਦੇਖ ਲਿਆ, ਤੂੰ ਦੇਖਣਾ, ਤੂੰ ਸੌਦਾ ਲੈਣਾ ਦੇਖਣਾ ਤੈਂ, ਅਸੀਂ ਦੇਖ ਲਏ।
ਵੀਹ ਹਜ਼ਾਰ ਦੀ ਦੇ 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 ਦਿਓ ਪੈਸੇ ਓਏ।
ਨਹੀਂ ਪੈਣਾ ਚਾਚਾ, ਪੈਣਾ ਨਹੀਂ। ਉਹ ਉੱਚੇ ਪੇ ਉੱਚੇ ਹੈ ਉਹ।
ਉਹ ਗਰੀਬ ਆਦਮੀ ਨੇ
ਨਹੀਂ ਚਾਚਾ, ਇਹ ਦੁੱਗੀ ਕੱਢਦੀ ਆ ਹਲੇ ਪੱਠ, ਦੇਖੀ ਪਹਿਲੇ ਇਹ ਪੱਠ ਕਿੱਥੇ ਜਾਂਦੀ ਆ।
ਦੇ। ਔਰ ਕੀ ਤਿੱਗੀ ਕੱਢੂਗੀ?
ਆਹ ਦੇਖ ਲੈ, ਹਲੇ ਕਣੀਆਂ ਖੜੀਆਂ ਨੇ, ਹਲੇ ਦੁੱਧ ਚੁੰਗਦਾ ਮੇਮਣੀ।
ਹਾਂ, ਕਣੀਆਂ ਪੈ ਰਹੀਆਂ ਨੇ।
ਹਾਂ ਸਹੀ ਆ, ਤੈਨੂੰ ਪਤਾ ਚੀਜ਼ਾਂ ਦੇ ਯਾਰ ਪੈਸੇ ਲੱਗਦੇ ਨੇ।
ਦੁੱਧ ਚੁੰਗਦਾ ਮੇਮ ਨਹੀਂ, ਦੁੱਧ ਚੁੰਗਦਾ ਮੇਮ ਨਹੀਂ ਹਜੇ।
ਪੰਜਾਹ ਹਜ਼ਾਰ ਮੁੱਲ ਕਰਨ ਵਾਲੀ ਪੱਠ ਆ।
ਹਾਂ, ਜੇ ਜਿੱਥੇ ਮਰਜੀ ਖੜਾ ਕੇ ਜਾਇਓ, ਜੇ ਮਰਜੀ ਮੁੱਲ ਕਰਕੇ ਇਹਨੂੰ ਵੇਚ ਲਈ।
ਲੈ ਓਏ,
ਪੈਸੇ ਕੱਢ ਯਾਰ, ਤੂੰ ਦੇ ਰਾਂ ਜਨਾ ਪੈਸੇ ਕਾ।
ਨਹੀਂ ਨਹੀਂ, ਬਣਨਾ ਨਹੀਂ ਚਾਚਾ, ਕੋਈ ਫਾਇਦਾ ਨਹੀਂ, ਨਹੀਂ ਬਣਨਾ ਯਾਰ।
ਓਏ ਐਡੀ ਦੂਰੋਂ ਆਏ ਨੇ ਹਰਿਆਣੇ ਚੋਂ ਵਿਚਾਰੇ, ਦੌਲਤ ਦੇ
ਹਾਂ,
ਉਹ ਹਰਿਆਣੇ ਦੇ ਫਿਰ ਚੀਜ਼ਾਂ ਚੀਜ਼ਾਂ ਵੀ ਨਹੀਂ ਹੈ, ਚੀਜ਼ਾਂ ਵੀ
ਪਿੰਡੋਂ, ਸਹੂ ਵਾਲੇ ਦੌਲਤੀ ਦੇ ਪਿੰਡੋਂ ਆਏ ਨੇ, ਉਹਦੇ ਦੋਤੇ ਨੇ। ਦੇ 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 ਵਿਚਾਰੇ।
ਨਹੀਂ। ਉਹ ਨਹੀਂ ਪੈਣਾ ਚਾਚਾ। ਯਾਰ ਰਾਜੂ ਯਾਰ, ਉਹ ਤਾਂ ਲਾਲ ਡੱਬੀ ਖੜੀ ਹੈ, ਮੈਂ ਪੰਦਰਾਂ ਹਜ਼ਾਰ ਦੀ ਦੇ ਦਿੰਦੇ ਆ ਲਾਲ। ਦੂਜੀ ਕਿੱਥੇ ਆ?
ਤੁਸੀਂ ਕੱਢ ਦੋ ਗੁੰਜਾਇਸ਼।
ਛੋਟਾ ਬਾੜੀ ਕਿੱਥੇ ਆ?
ਹੁਣ ਕੀ ਕੱਢਣਗੇ ਗੁੰਜਾਇਸ਼?
ਲਾਲ ਜੀ ਪੁੜੀ ਉਹ ਦੇ
ਇਹ ਤੁਹਾਡੀ ਗੱਲ ਆ, ਇਹ ਐਂ ਅੜੀ ਇਹਦੀ ਹਰੇਕ
ਹੋਰ ਦੇ ਦੇ ਲੈ। ਨਹੀਂ ਆੜੀ ਨਹੀਂ, ਆ ਆ ਦੇ ਦਿੰਦੇ ਆ, ਲੈ ਪੰਦਰਾਂ ਹਜ਼ਾਰ ਦੇ ਦਿੰਦੇ, ਇਹ ਵੀ ਦੁੱਗੀ ਪੱਠ ਲੈ, ਆ ਲੈ ਘਾਟ ਵਾਲੇ ਲੈ
ਆ ਲੈ ਲਓ।
ਸ਼ੌਕ ਬਸ ਸ਼ੌਕ ਨਾਲ ਰੱਖਣੀ ਹੈ ਕੋਈ ਅਸੀਂ।
ਲੈ। ਉਹ ਵੀਰੇ ਸੌਖ ਨਾਲ ਫਿਰ ਚੀਜ਼ਾਂ ਤੇ ਪੈਸੇ ਲੱਗਦੇ, ਤੇ ਵੀ ਨਿਆਣਾ ਹੈ ਨਹੀਂ, ਕੁਆਲਿਟੀ 'ਚ ਪੇ ਲੱਗਦੇ ਆ।
ਪੈਸੇ ਤਾਂ ਲੱਗਣਗੇ ਪੁੱਤ, ਇਹਦਾ ਤੀਹ ਲੱਗੂਗਾ।
ਦੇਖ ਲੈ, ਇਹ ਵੀ ਦੁੱਗੀ ਪੱਠ ਹੈ।
ਹਾਂ, ਇਹਦਾ ਪੈਸੇ ਲੱਗਣਗੇ ਚੀਜ਼ ਤੇ ਫਿਰ। ਚਲੋ ਜੀ, ਅੱਗੇ ਖਾਵਾਂਗੇ ਤਾਂ ਹੈ ਵੀਹ ਹਜ਼ਾਰ ਕੇ ਹੁਣ ਥੋੜੇ ਦਿਨ ਬਣ ਜਾਣੇ ਆ।
ਹਾਂ, ਇਹ ਤਾਂ ਅਸੀਂ, ਮੇਰੇ ਗੱਲ ਸੁਣ, ਅਸੀਂ ਤਾਂ ਦੋ ਦੋ ਮਹੀਨਿਆਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਨੂੰ ਘਰੇ ਵੇਚ ਲੈਂਦੇ ਆ।
ਤੇ ਤੂੰ ਹੋਰ ਨਾ ਫੜ ਲਈ
ਮੇਮਣੀ ਯਾਰ ਟਿਕਦੀ ਆ ਨਹੀਂ, ਸਿੱਧੀ ਗੱਲ ਆ।
ਰਾਜੂ, ਇਹਨੂੰ ਪੁੱਛ ਇਹਨੂੰ ਕਿ ਤੂੰ ਹੋਰ ਨਾ ਫੜ ਲਈ ਕੋਈ।
ਉਹ ਤਾਂ ਦੇਣੀ ਕਿੰਨੇ ਦੀ, ਇੱਕੋ ਦੱਸ ਦੇ ਹੁਣ ਮੈਨੂੰ।
ਹਾਂ, ਇੱਕੋ ਹੀ ਗੱਲ, ਹਜ਼ਾਰ ਰੁਪਇਆ ਘੱਟ ਦੇ ਦੇ ਯਾਰ, ਪੈਂਤੀ ਚੋਂ। ਹੋਰ ਦੱਸ
ਨਾ ਨਾ, ਐ ਨਹੀਂ ਬਣਦੀ ਗੱਲ, ਇੱਕ ਚ ਨਿਬੇੜ ਦੇ।
ਤੂੰ ਫਿਰ ਇੱਕ ਜੇ ਪੱਕਾ ਦੱਸ ਦੇ ਫਿਰ, ਇਹ ਮੈਨੂੰ ਕਹਿਣ ਦੀ ਲੋੜ ਕੀ ਆ, ਦੱਸ।
ਕਰਦੇ ਕੁਛ ਪੱਕਾ, ਆਪਦੀ ਮਰਜ਼ੀ ਚਲਾਉਂਗੇ।
ਕਿਆ ਕਿੰਨੇ ਕਾ? ਪੈਂਤੀ ਹਜ਼ਾਰ ਦਾ ਯਾਰ।
ਨਹੀਂ ਕਰਦੇ ਥੋੜਾ ਬਹੁਤ ਹੁੰਦਾ ਤਾਂ ਇਹ।
ਪੱਚੀ ਹਜ਼ਾਰ ਦੀ ਦਿਓ ਪੱਠ, ਪੱਚੀ ਦੀ।
ਨਹੀਂ ਚਾਚਾ, ਪੱਚੀ ਨਹੀਂ ਪੈਣੀ ਚਾਚਾ।
ਅੱਛਾ ਜੀ,
ਜਾ ਲੈ ਯਾਰ।
ਪੱਟ ਲੈ ਪੈਸੇ। ਉਹਨਾਂ ਨੇ ਬਿਨਾਂ ਕਹੇ, ਬਿਨਾਂ ਕਹੇ ਤੈਨੂੰ ਪੱਚੀ ਹਜ਼ਾਰ ਲਾਤਾ।
ਨਹੀਂ ਨਹੀਂ ਚਾਚਾ, ਨਹੀਂ ਨਹੀਂ, ਉਹ ਤੈਨੂੰ ਵੀ- ਨਹੀਂ ਤੈਨੂੰ ਤੈਨੂੰ ਵੀ ਪਤਾ ਚਾਚਾ, ਫਿਰ ਪੜਦੀ ਫਿਰ ਪ- ਪਤਾ ਹੈ ਤੈਨੂੰ ਵੀ ਚੀਜ਼ ਦਾ, ਕੁਆਲਿਟੀ ਦਾ।
ਮੈਨੂੰ ਤਾਂ ਪਤਾ ਹੀ ਹੈ।
ਚੱਲ ਤੇਰੀ ਨਹੀਂ ਮੋੜੀ ਯਾਰ, ਠੀਕ ਹੈ, ਪੱਚੀ ਦੀ।
ਪੱਚੀ ਦੀ ਹੈਗਾ, ਫਿਰ ਪੱਚੀ ਦੀ ਆਪਾਂ ਦੇ ਦਿੰਦੇ।
ਓਏ ਐਡੀ ਕਿੱਡੀ ਗੱਲ ਹੈ, ਸੂਈ ਵੀ ਨਹੀਂ
ਹਾਂ, ਕੋਈ ਏਡੀ ਦੀ ਗੱਲ ਨਾ ਦੇਖ, ਆਪਾਂ ਤਾਂ ਹਲੇ ਲਵਾਈ ਨਹੀਂ ਹਲੇ। ਲੈ, ਹਲੇ ਕਿੱਥੇ ਲਵਾ, ਹਲੇ ਹਲੇ ਛੇ ਮਹੀਨਾ ਸਾਲ ਹੋਰ ਵੀ ਨਹੀਂ ਲਵਾਉਣੀ ਹਲੇ।
ਹਜੇ, ਸੂਈ ਵੀ ਨਹੀਂ ਪਤੰਦਰਾ।
ਲਵਾਈ ਹੁੰਦੀ ਉਹਨੂੰ ਸੂਣਾ ਪੈਂਦੀ ਕਦੇ।
ਆ ਫਿਰ ਤਾਂ ਇਹ ਕੰਮ ਹੋ ਜਾਂਦਾ ਇਹਦਾ।
ਕੱਦ ਵੀ ਨਹੀਂ ਕਰਨਾ ਸੀ।
ਹਾਂ
ਹੁਣ ਭਾਈ ਮੇਰੇ ਚ ਤਾਂ ਗੁੰਜਾਇਸ਼ ਨਹੀਂ,
ਕੱਦ ਹੋਰ
ਹਾਂ,
ਤੁਹਾਡੇ ਚ ਹੈਗੀ ਗੁੰਜਾਇਸ਼?
ਛੋਟੇ ਜਿਹੇ ਗੁੰਜਾਇਸ਼ ਦੇਖੋ ਉਸਤਾਦ।
ਮੈਂ ਹਜ਼ਾਰ ਘੱਟ ਗਿਆ, ਚੌਂਤੀ ਗਿਆ।
ਦਿੰਦਾ ਤਾਂ ਠੀਕ ਆ, ਨਹੀਂ
ਜਦੇ
ਉਹ ਨਹੀਂ ਚਾਚਾ, ਆਈਆਂ ਵੀ ਨਹੀਂ, ਤੈਨੂੰ ਪਤਾ ਤਾਜੂ ਦੀਆਂ ਕਿਵੇਂ ਮੁੱਲ ਨੇ।
ਹੁਣ ਕਿੰਨਾ ਕਹਿੰਦਾ ਪੱਚੀ ਪੱਚੀ ਲਗਾ।
ਤੂੰ ਹਣ ਲਾ ਕੇ ਪੁੱਛ ਲੈ।
ਚੱਲ ਅਗਲਾ ਤਾਂ ਵੇਚੂ, ਤਾਜੂ ਦਾ ਤਾਂ ਮਾਲ ਵਿਕਦਾ ਵਿਕੂਗਾ
ਹਾਂ ਨਹੀਂ, ਨਾਲ ਦਾ ਨਹੀਂ ਉਹਦੇ, ਫਿਰ ਉਹ ਤੈਨੂੰ ਪਤਾ ਉਹਦੇ ਕੋਲ ਤਾਂ ਮੇਮਣੀਆਂ ਦੇ ਕਿਹੋ ਜਿਹੇ।
ਯਾਰ। ਤਾਜੂ ਦੇ ਚੀਜ਼ਾਂ ਵਧੀਆ ਨੇ, ਮੈਂ ਮੰਨਦਾ।
ਹਾਂ ਫਿਰ ਫਿਰ ਹੁਣ ਇਹ ਉਤੋਂ ਹੀ ਆਏ ਨੇ, ਇਹ ਮਾੜੀ ਹੈ ਨਾ ਦੱਸ।
ਤਾਜੂ ਦਾ ਮਾਲ ਕਿਹੜਾ ਮਾੜਾ ਹੈ? ਵਧੀਆ ਮਾਲ ਹੈ ਵਿਚਾਰੇ ਦਾ।
ਫੇਰ ਆ ਦੋਨੋਂ ਪੱਠਾ ਉੱਤੋਂ ਆਇਆ ਨੇ, ਇੱਕ ਆਹ ਇੱਕ ਆਹ ਲਾਲ ਡੱਬੀ ਜੀ ਖੜੀ ਆ, ਕਿੱਥੇ ਹਾਂ ਵੇ?
ਆ ਬੜੀ
ਨਹੀਂ ਨਹੀਂ, ਵੱਡੀ ਉਹ ਖੜੀ ਆ, ਉਹ ਦੇਖ ਚੀਜ਼ਾਂ ਪਹਿਲੇ ਦੇ ਵਧੀਆ।
ਤੂੰ ਤਾਂ ਤੱਤੀ ਦਾ ਕਿੰਨੀ ਕਿੰਨੀ ਦੂਰ ਜਾਂਦਾ ਹੈ।
ਚੱਲ ਸੌ ਰੁਪਿਆ ਹੋਰ ਪਾ ਦੇ।
ਅਸੀਂ ਤਾਂ ਪੂਰਾ ਪੂਰਾ ਇੰਡੀਆ ਹੀ ਘੁੰਮਦੇ ਆ, ਪੂਰਾ ਇੰਡੀਆ ਹੀ ਘੁੰਮਦੇ ਆ ਅਸੀਂ ਤਾਂ।
ਮੈਨੂੰ ਇਹਨਾਂ ਦੇ ਤੇਰੇ ਸੰਗਲ ਲਾਉਣਾ ਪਊ।
ਹਾਂ ਹਾਂ ਹਾਂ
ਸੰਗਲ ਵੀ ਮੈਨੂੰ ਲਾਉਣਾ ਪਊ ਹਾਕਮਾ, ਇਹਦੇ ਸੰਗਲ ਮੈਂ ਪਾਉ, ਆਪਾਂ ਨੂੰ ਲਾਉਣਾ ਪਊ।
ਲਾਉਣਾ ਹੀ ਪੈਣਾ।
ਇਹਨੇ ਖ- ਕੰਮ- ਇਹਨੇ ਕੰਮ ਸਾਰੇ ਪੰਜਾਬ 'ਚ ਖਰਾਬ ਕਰਤਾ, ਸਾਰਾ ਇੰਡੀਆ ਖਰਾਬ ਕਰਤਾ ਇਹ
ਇਹਨੇ ਇੰਡੀਆ ਖਰਾਬ ਕਰਤਾ ਕਦੇ।
ਹਾਂ,
ਬੰਦੇ ਨੇ। ਵੀਡੀਓ ਪਾ ਪਾ ਕੇ ਪਾ ਪਾ ਕੇ ਬਿਹਾਰ ਬੰਗਾਲ ਛੱਡ ਕੇ
ਵੀਡੀਓ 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 ਤੈਂ ਹੀ ਪਾਉਣਾ।
ਇੱਕ ਜੁਗਨੂ ਆੜੀ ਮਿਲ ਗਿਆ ਨਾ, ਇੱਕ ਜੁਗਨੂ ਮਿਲ ਗਿਆ।
ਹੈ
ਸਾਰੇ ਆ ਰਹੀ ਹੈ ਆਪਣੇ ਵਾਸਤੇ, ਤੇ ਵੀ ਆ ਰਹੀ ਹੈ,
ਨਾ ਮੈਂ ਨਹੀਂ ਕਿਸੇ ਖਾਣੀ
ਜੁਗਨੂ ਦਾ ਘਰੇ ਪਹੁੰਚ ਜਾਂਦਾ।
ਇਹ ਵੀ ਆ ਰਹੀ ਹੈ, ਸਾਰੇ ਆਪਣੇ ਆ ਰਹੀ ਹੈ, ਠੀਕ ਹੈ ਕਿ ਨਹੀਂ? ਉਹ ਵੀ ਵੀਰੇ ਆ ਰਹੀ ਹੈ, ਜਿਹੜੇ ਜੇ ਸਭ ਵੀਡੀਓ ਬਣਾਉਂਦੇ
ਹੁਣ ਕੀ ਕਰਾਂ,
ਸ਼ੌਂਕ ਦਾ ਉਸਤਾਦ ਕੋਈ ਮੁੱਲ ਨਹੀਂਗਾ,
ਆ ਰਹੀ ਹੈ।
ਹੋਰ ਪਾ ਦੋ ਯਾਰ।
ਸ਼ੌਂਕ ਦਾ ਕੋਈ ਮੁੱਲ ਨਹੀਂ।
ਬਾਈ ਉਹ ਤੇ ਹੋ ਯਾਰ
ਬੜੇ
ਉਹ ਅਠਾਈ ਦੀ ਦਿੰਦਾ
ਬਾਪਾ ਮੈਂ ਫਿਰਦਾ।
ਉਹ ਪਰੇ ਹੋ ਬਈ ਯਾਰ, ਤੂੰ ਵਿਚਾਲੇ ਇਕੱਲੇ ਹੀ ਉਹ ਕਰੀ।
ਚੱਲ ਭੈਣ ਦਾ ਦਿੰਦਾ ਅਠਾਈ ਦੀ।
ਤੱਕ ਖਰੀਦਣੀ ਆ ਯਾਰ ਉਸਤਾਦ ਇਹਨੇ।
ਉਹ ਦੇ ਦੇ ਹੁਣ
ਲਿਆਓ ਪੈਸੇ ਕੱਢ।
ਭੈਣ ਦਾ ਮੈਂ
ਕੋਈ ਨਾ
ਫਾਇਦਾ ਨਹੀਂ ਹੈ ਚਾਚਾ, ਖੀਚ ਮੀਚ ਖੀਚ
ਪੁੱਛਿਆ ਨਹੀਂ ਉਹਨਾਂ ਨੂੰ।
ਇਹ
ਮੀਚ ਕਰਕੇ ਕੋਈ ਫਾਇਦਾ ਨਹੀਂ
ਹੁਣ ਨਾ
ਚੌਂਤਾ ਬੌਲਾ ਦੇਖ
ਪੱਕਾ।
ਚੌੜਾ ਜਿਹਾ ਹੋਈ ਜਾ ਦੇ।
ਸਾਲਿਆ ਮੈਂ ਤਿੰਨ ਹਜ਼ਾਰ ਪਾਤਾ, ਉਹਨਾਂ ਨੇ ਪੁੱਛਿਆ ਹੀ ਨਹੀਂ।
ਦੇ ਦੇ ਬਹੁਤ ਉਹਨੇ ਮੇਰੇ ਬਿਨਾਂ ਕਹੇ ਲਾਤਾ।
ਫੰਡਰ ਪਾਠਾ ਉਹਨਾਂ ਦਾ ਵੀ
ਤੂੰ ਐਵੇਂ ਮਾਨੀ
ਅੱਛਾ
ਦਿਲ ਵਿਚਾਰਿਆਂ ਦਾ
ਦੇ, ਉਹ ਦੇ ਲੈ
ਕਹਿੰਦੇ ਆ
ਭੈਣ ਚੋਦ ਦੇਈ ਜਾਂਦੇ।
ਫਿਰ ਚੀਜ਼ ਵੀ ਨੇ ਜਾਂ
ਗਰੀਬ ਬੰਦੇ ਨੇ, ਦਿਓ ਪੈਸੇ ਕੱਢ,
ਦੇ ਉਹ ਦੇ ਦੇ।
ਬਾਲੀ ਕਰਦਾ ਜਾ, ਪੂਰੇ ਦੀ ਲੈ ਜਾ ਜਾ। ਹੁਣ ਚਾਰ
ਨਹੀਂ
ਮੈਂ ਤਿੰਨ ਹਜ਼ਾਰ ਪਾਤਾ ਸਾਲਿਆ,
ਹਜ਼ਾਰ ਰੁਪਏ ਘੱਟ ਗਿਆ, ਪੰਜ ਹਜ਼ਾਰ।
ਲਿਆਓ ਪੈਸੇ ਕੱਢ।
ਮੈਂ ਤਿੰਨ ਪਾਤਾ ਸਿੱਧਾ ਹੀ, ਮੈਂ ਪੁੱਛਿਆ ਹੀ ਨਹੀਂ ਉਹਨਾਂ ਨੂੰ।
ਚੌਤਾ
ਚਲੋ ਤੈਨੂੰ ਪੁੱਛਿਆ, ਤੈਨੂੰ ਵੀ ਪਤਾ ਵਾ।
ਉਹ ਕੋਈ ਨਹੀਂ ਫਿਰ ਹੁਣ ਅਠਾਈ ਹਜ਼ਾਰ ਰੁਪਈਆ ਫੰਡਰ ਪਾਠਾ ਗਾ ਭੈਣ ਦਣੀ ਹੋ ਐ ਵੀ ਵੇਖ
ਚੱਲ ਤੂੰ ਅਠਾਈ ਦੀ ਦੇ ਦੇ। ਉਹ ਮੈਂ ਤਾਂ ਸਿੱਧਾ ਹੀ ਕਹਤਾ ਵੀ ਅਠਾਈ ਦੀ ਦੇ ਤੂੰ ਯਾਰ, ਮੈਨੂੰ ਪੁੱਛਿਆ ਹੀ ਨਹੀਂ।
ਉਹ ਯਾਰ ਇਹ ਵੀ
ਪਾਠ ਵੀ ਚੰਗੀ ਆ।
ਸ਼ੌਕ ਵਾਸਤੇ ਲੈ ਲਿਆ ਘਰੇ ਬੱਕਰੀਆਂ।
ਸੌ ਤੇ ਵੀਰੇ ਤੈਨੂੰ ਵਫਾ ਕਰੂ, ਜਿਸ ਦਿਨ ਪੱਠ ਬਣ ਗਈ ਤੂੰ ਲੱਖ ਦੀ
ਮੈਂ ਤਾਂ ਉਹਨਾਂ ਨੂੰ ਪੁੱਛਿਆ ਹੀ ਨਹੀਂ।
ਆ ਤੂੰ ਚੁੱਪ ਕਰ ਓਏ, ਤੈਨੂੰ ਇਹ ਦੇਵਾਂਗੇ ਮੁੱਲ
ਵੇਚੇ, ਤੈਨੂੰ ਵਫਾ ਕਰੇ। ਆਪਾਂ ਤਾਂ ਕਹਿਣਾ
ਪਤਾ ਤਾਂ ਉਹਨਾਂ ਨੂੰ ਵੀ ਆ ਜਿੰਨਾ
ਤੈਨੂੰ
ਸਾਈ ਕਰ।
ਤੇ
ਸੱਠ
ਨੂੰ ਭੈਣ ਚੋਦ
ਜਦ ਚਾਹੇ,
ਹਜ਼ਾਰ ਦੀ ਦੇਵਾਂਗੇ।
ਤਿੰਨ ਫੜੀ ਬੈਠੇ ਆ।
ਮੈਂ ਤਾਂ ਕਹਿੰਦਾ ਚਾਹੇ ਉਹਦੀ ਮੈਂ ਬਈ ਬਾਅਦ ਚ ਲੈ ਜਾ ਕੇ ਲੱਖ ਦੀ ਵਿਕੇ।
ਜੇ ਤੇਰੇ ਪੱਠ ਪੱਠ ਸੁਣਨ ਵਾਲੇ ਹੋ ਗਏ, ਸੱਠ ਹਜ਼ਾਰ ਕੇ ਦੀ ਹੋ ਗਈ।
ਹਾਂ ਲੈ ਲਾਂਗੇ ਅਸੀਂ ਸੱਠ ਦੀ ਕੇ, ਜਦ ਲੱਖ ਲੱਖ ਦੀ ਲੈ ਕੇ ਅਸੀਂ ਖੜਾ ਹੁੰਦੇ ਆ ਤਾਂ ਫਿਰ
ਆਏ ਸੌਦਾ ਵੀ ਵੀਡੀਓ 'ਚ ਕਰਦਾ ਇਹ, ਹੋ ਸੌਦਾ ਹੀ ਵੀਡੀਓ 'ਚ ਕਰਦਾ ਹੈ। ਤਾਂ ਰਮਜ਼ਾਨ ਦੀ ਰਿਕਾਰਡ ਹੈ, ਰਿਕਾਰਡ ਹੈ ਇਹਦਾ ਬੰਦੇ ਦਾ।
ਹਾਂ ਨਹੀਂ ਜਵਾਨ ਭੱਜਦਾ ਹੁਣ ਯਾਰ ਆਪਾਂ ਸਿੱਧੀ ਸੱਟ ਮਾਰਤੇ ਕਿਤੇ ਨਾ ਲੱਡੂ ਮੁਰਗਾ ਭੁੰਨ ਕੇ ਖਵਾਉਣਾ।
ਨਾਲੇ ਲੱਡੂ ਵਧੀਆ ਪਕਾਉਂਦਾ ਇਹ, ਮੋਤੀ ਚੂਰ ਦੇ। ਹਾਂ, ਹਲਵਾਈ ਬਹੁਤ ਸਟੈਂਡਰਡ ਦਾ ਹਲਵਾਈ ਹੈ। ਨੇਮ ਨਾਲੇ ਜਿਹੜਾ ਕੁਛ ਮਰਜ਼ੀ ਪਕਵਾ ਲੈ ਤੂੰ,
ਚਾਰੇ ਪੰਜ ਵਪਾਰ ਕਰਦਾ।
ਸਾਈਆਂ ਲਾਉਂਦਾ ਹੈ, ਹੋਰ ਵਿਆਹਾਂ ਦੀਆਂ। ਉਹ ਤੂੰ ਇਕੱਠੇ ਹੀ ਫੜਾ ਦੇ ਮੈਨੂੰ।
ਨਹੀਂ ਨਹੀਂ ਉਹਨੂੰ ਕਹਿ
ਤੂੰ ਨਾ ਫੜਿਆ ਕਰ ਪੈਸੇ, ਅਗਲਾ ਆਪੇ ਗਿਣ ਕੇ ਫੜਾਊ।
ਨਿਕਲ ਗਿਆ ਕਿਸੇ ਤੇਰੇ ਬਣ ਗਿਆ।
ਅੱਗੇ ਥੁੱਕ ਲੱਗਿਆ ਨੂੰ। ਸਿੱਧੀ ਗੱਲ ਆ।
ਉਹ ਤਾਂ ਊਂ ਠੱਗੀ ਲਾ ਦੇ ਨਾ ਮੇਰੇ ਨਾਲ।
ਨਹੀਂ ਨਹੀਂ, ਆਪ ਹੀ ਗਿਣ ਕੇ ਅਗਲਾ ਫੜਾਵੇ, ਨਾ ਫੜਾਵੇ ਕੋਈ
ਨਾ, ਸਹੀ ਗੱਲ ਆ ਗਈ।
ਹੂੰ
ਹਾਂ
ਕੌਣ ਹੈ ਉਹ? ਏਦਾਂ ਮੁੱਲਾ ਪਰ ਬਾਰਾਂ ਹਜ਼ਾਰ ਦੀ ਠੱਗੀ ਲਾ ਗਏ ਮੇਰੇ ਨਾਲ।
ਮੁੱਲਾਪੁਰ ਦੀ ਇਹ ਕਿਵੇਂ ਹੁਣ ਕਹਿੰਦਾ ਮੈਨੂੰ ਫੜਾ ਦੇ ਅਗਲਾ, ਇਹ ਪੈਸੇ ਗਿਣ ਅਗਲਾ ਮੇਰੇ ਵਰਗਾ ਯਕੀਨ ਕਰ ਲੈਂਦਾ।
ਮੈਂ ਬੱਕਰੀ ਦਵਾਤੀ ਮੈਨੂੰ, ਮੈਂ ਕਿਹਾ ਪੈਸੇ ਤਾਂ ਦਿਓ। ਕਹਿੰਦੇ ਪੈਸੇ ਦਿੰਨੇ ਆ, ਤੂੰ ਇੱਧਰ ਨੂੰ ਜਾਇਆ ਮੜ ਜਾ।
ਹੁਣ ਐਵੇਂ ਯਕੀਨ ਨਹੀਂ, ਮੈਂ ਮੈਂ ਕਰ ਲਿਆ
ਕਹਿੰਦੇ ਆਪੇ ਦੇ ਦਾਂਗੇ। ਭੈਣ ਦੇ ਲੱਤ ਦੀ ਬੱਕਰੀ ਪਾਰ ਗਏ।
ਫੇਰ
ਉਹ ਹਾਕਮ ਵਰਗਾ ਮੇਰੇ ਪਾ ਕੇ ਗਲ ਚ ਰੱਸਾ ਖੜ ਗਿਆ।
ਮੈਂ ਪੈਸੇ ਨੂੰ ਨੌ ਬਾਰਾਂ ਹਜ਼ਾਰ ਰੁਪਏ ਭਰਦਾ ਪਿਆ।
ਪਾਉਣਾ ਹੀ ਸੀ ਫਿਰ ਉਹਨਾਂ ਤੋਂ।
ਮੈਂ ਭਰਿਆ ਫਿਰ ਉੱਥੇ ਕਿਸ ਤੋਂ ਲੈ ਕੇ ਉਧਾਰੇ? ਮੈਂ ਵੀ ਚੱਲ ਮੈਂ ਦਿੰਨਾ ਭਈ ਕੋਈ ਕਮਾਈ ਨਹੀਂ ਉਹ ਤੇ ਦਵਾਨੀ ਵੀ ਮੈਂ
ਮੈਂ ਉਹੀ ਮੈਂ ਤੈਨੂੰ ਕਹਿੰਦਾ, ਅਗਲੇ ਨੂੰ ਕਹਿੰਦਾ ਉਹਦੀ ਆਪ ਕਰਾ ਬਈ।
ਚਲੋ ਕੋਈ ਨੀ।
ਨਹੀਂ ਨਹੀਂ ਆਏ
ਅਕਲ ਕਿੰਨੇ ਦੀ ਆ ਗਈ ਐ ਵੇ?
ਅਕਲ ਪੂਰੀ ਆ ਗਈ।
ਵਾਹ, ਬਾਰਾਂ ਲੱਖ ਦੀ ਅਕਲ ਆ ਗਿਆ ਸਮਝ ਲਾ।
ਨਹੀਂ, ਹੁਣ ਵੀ ਅਗਲੇ ਦਿੰਦੇ ਆ ਵੀ ਤਾਂ ਆਪ ਆਪੇ ਗਿਣ ਕੇ ਫੜਾਵੇ।
ਨਾ ਇਹ ਤਾਂ ਪੈਸਿਆਂ ਵਾਲੇ ਵਾਧੂ ਫਿਰਦੇ
ਬਾਰਾਂ ਹਜ਼ਾਰ।
ਹਾਂ ਕਹਿ ਆਪੇ
ਵੇਲੇ ਰਮਜ਼ਾਨ ਨੂੰ ਵੀ ਕਹਿੰਦੇ ਚਾਚਾ ਤੇਰੀ ਥੋੜੀ ਪਿੱਠ ਲੱਗਣ ਦੇ ਨੇ, ਫੜ ਪੈਸੇ ਅਗਲੇ ਨੂੰ ਫੜਾ। ਮੈਂ ਕਿਹਾ ਕੋਈ ਨਾ ਚੱਲ, ਮੈਂ ਤਾਂ ਦੇਤੇ ਫਿਰ ਅਗਲੇ ਨੂੰ।
ਆਪਾਂ ਤਾਂ ਜਾ ਕੇ ਇਹਨੂੰ ਕਿਹਾ ਬਈ ਆਦਾ ਤੂੰ ਵੀ ਘਾਟਾ ਖਾ, ਗਲਤੀ ਤੇਰੀ ਵੀ ਹੈ, ਤੈਨੂੰ ਪੈਸੇ ਫੜਨਾ ਚਾਹੀਦਾ ਸੀ ਉਤੋਂ। ਉਹਨੇ ਸੌਦਾ ਕਰਿਆ, ਇਹਦੀ ਸਾਰੇ ਜ਼ਿੰਮੇਵਾਰੀ ਨੇ ਥੋੜ੍ਹਾ ਲੈਣਾ।
ਲੈ ਪੈਸੇ ਫੜ ਤੂੰ। ਦੋ, ਤਿੰਨ, ਚਾਰ, ਪੰਜ, ਛੇ, ਸੱਤ,
ਨਹੀਂ ਨਹੀਂ, ਗਲਤ ਇਹ ਤਾਂ ਹੀ ਕਰਦਾ ਮੈਂ ਬਾਈ।
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ ਹਜ਼ਾਰ ਹੋ ਗਏ।
ਆ ਆ ਗਈ ਸ਼ੇਰੂ ਜਿੱਡੀ, ਸ਼ੇਰੂ ਜਿੱਡਾ ਕਰ।
ਛੂਟ ਕਰਾ ਦੇ।
ਲਿਖਾਈ ਕਰਾ ਦੂਗਾ।
ਛੋਟੇ ਹੁਣ ਛੋਟੇ ਛੂਟ ਹੋ ਗਿਆ ਤੈਨੂੰ
ਦਸ ਸੌ ਰੁਪਏ ਲਿਖਾਈ ਕਰਾ ਦੂ।
ਯਾਰ ਛੋੜ ਦੇ ਦੇ, ਜਿਹੜੀ ਮਰਜ਼ੀ ਦੇ ਦੇ, ਐ ਨਹੀਂ ਗੱਲ।
ਉਹ ਲਿਖਾਈ ਕਰਾ ਦੂ।
ਲਿਖਾਈ ਲਿਖਾਈ ਕਰਾ ਦੇਣਾ ਕੋਈ।
ਇਹ ਲਿਖਾਈ ਕਰਾ ਦੂ ਆਪਦੇ ਕਨੀ,
ਉਹ ਲਿਖਾਈ ਕਰਾ ਦੂਗਾ ਆਪੇ,
ਸੌ ਰੁਪਏ ਦੇ ਦੋ ਇਹ।
ਤੁਸੀਂ ਨਾ ਦਿਓ ਇਹਨੂੰ, ਪਰਚੀ ਕਰਾ ਕੇ ਲਿਖਾਈ ਕਰਾ ਦਿਓ।
ਉਹ ਲਿਖਾਈ ਕਰ ਦੂਗਾ।
ਬਸ ਦੋ ਸੌ ਰੁਪਏ ਦੇ ਦੋ ਆਪੀ ਆਪਦੇ ਕੋਲੋਂ।
ਚਲੋ।
ਬਾਕੀ ਮੇਰਾ ਕਰ ਜੋ ਭਾਈ ਮਾਨਤਾਨ ਖੁੱਲੇ ਜੀ ਵਾ ਨੋਟ ਇੱਕ ਦੇ ਦੇ।